ਹਾਂਜੀ, ਜਲਦੀ ਤੋਂ ਜਲਦੀ ਇੱਥੇ ਮੰਚ ਤੇ ਅੱਗੇ ਆ ਜਾਓ। ਆ ਜਸਵਿੰਦਰ ਸਿੰਘ ਕਿੰਨੀ ਆ ਜਿੱਥੇ ਵੀ ਕਿਤੇ ਹੋਵੇ, ਮੇਰੇ ਬੜਾ ਮੇਰੇ ਐਸੋਸੀਏਸ਼ਨ ਵੱਲੋਂ ਦੇ ਕੇ ਉਹਨਾਂ ਦਾ ਧੰਨਵਾਦ। ਤੇ ਹਾਂਜੀ ਸਰ, ਜਦੋਂ ਮਿਲ ਕੇ ਬੜਾ ਮਨ ਖੁਸ਼ ਹੁੰਦਾ। ਪ੍ਰਦੀਪ ਸਿੰਘ ਜੀ ਧਾਲੀਵਾਲ, ਇਹਨਾਂ ਗੁਰਦੁਆਰੇ ਨੇ ਜਿਨ੍ਹਾਂ ਦੇ ਆਸਰੇ ਸਾਡੀ ਜ਼ਿੰਦਗੀ ਚੱਲ ਰਹੀ ਹੈ। ਇਸ ਗਰਾਊਂਡਾਂ ਦਾ, ਇਸ ਗੇਮ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਅੱਜ ਅਸੀਂ ਜਿਸ ਮੁਕਾਮ ਤੇ ਖੜੇ ਹਾਂ, ਉਸ ਦੇ ਵਿੱਚ ਸਭ ਤੋਂ ਵੱਡਾ ਹਾਕੀ ਦਾ ਕੰਟਰੀਬਿਊਸ਼ਨ ਹੈ ਤੇ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇਸ ਗੇਮ ਦੀ ਪ੍ਰਮੋਸ਼ਨ ਦੇ ਲਈ, ਇਸ ਗੇਮ ਦੀ ਡਿਵੈਲਪਮੈਂਟ ਦੇ ਲਈ ਕੰਮ ਕਰਦੇ ਰਵਾਂਗੇ। ਸੋ ਜੇ ਤੁਸੀਂ ਚਾਹੁੰਦੇ ਜੇ ਵੀ ਤੁਹਾਡੇ ਬੱਚੇ
ਕਿ ਜਿੱਤਣਾ ਜ਼ਰੂਰੀ ਨਹੀਂ ਹੁੰਦਾ, ਭਾਗ ਲੈਣਾ ਜ਼ਰੂਰੀ ਹੁੰਦਾ ਹੈ। ਪਰ ਜਦੋਂ ਵੀ ਆਪਾਂ ਕਿਸੇ ਵੀ ਚੀਜ਼ 'ਚ ਭਾਗ ਲੈਣਾ ਸ਼ੁਰੂ ਕਰ ਦਿੰਦੇ ਆ, ਤਾਂ ਆਪੇ ਆਪਾਂ ਅੱਗੇ ਅੱਗੇ ਆਪਣਾ ਰਸਤਾ ਜਿਹੜਾ ਉਹ ਬਣਦਾ ਜਾਂਦਾ ਹੈ। ਸੋ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਜੇਤੂ ਟੀਮ ਨੂੰ ਤਾਂ ਵਧਾਈ ਦਿੰਦਾ ਹੀ ਆ, ਨਾਲ ਦੀ ਨਾਲ ਜਿਹੜੀ ਸਾਡੀ ਸੈਕੰਡ ਸੈਕੰਡ ਰਹੀ ਹੈ ਟੀਮ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ। ਉਹਨਾਂ ਨੇ ਬਹੁਤ ਸੋਹਣੀ ਗੇਮ ਖੇਡੀ। ਆਪਾਂ ਇਸ ਗਰਾਊਂਡ ਨੂੰ ਜ਼ਰੂਰ ਕੁਛ ਨਾ ਕੁਛ ਦੇਣਾ ਹੈ, ਇਸ ਸ਼ਹਿਰ ਨੂੰ ਜ਼ਰੂਰ ਕੁਛ ਨਾ ਕੁਛ ਦੇਣਾ, ਆਪਣੇ ਜ਼ਿਲ੍ਹੇ ਨੂੰ ਜ਼ਰੂਰ ਕੁਛ ਨਾ ਕੁਛ ਦੇਣਾ ਹੈ। ਤੇ ਮੇਰਾ ਜਿੰਨਾ ਵੀ ਫੰਡ ਆ ਸਰਕਾਰ ਵੱਲੋਂ ਸਾਨੂੰ ਮਿਲਦਾ ਹੈ, ਉਹ ਲਗਭਗ ਖੇਡਾਂ ਲਈ ਤੇ ਜਾਂ ਜਿਹੜੀਆਂ ਐਜੂਕੇਸ਼ਨ ਲਈ ਆ ਉਹਦੇ ਲਈ ਜਾਂਦਾ ਹੈ, ਕਿਉਂਕਿ ਮੇਰਾ ਸੋਚਣਾ ਇਹ ਹੈ ਕਿ ਗਲੀਆਂ ਨਾਲੀਆਂ ਜਾਂ ਹੋਰ ਜਿਹੜੇ ਕੰਮ ਹੈ ਡਿਵੈਲਪਮੈਂਟ ਦੇ, ਚਲੋ ਜ਼ਰੂਰੀ ਤਾਂ ਹੈਗੇ ਆ, ਪਰ ਮੈਂ ਦੇਖਿਆ
ਜਿੰਨੀ ਡੋਗੀ ਬੋਲੋ। ਹਾਂਜੀ, ਦੂਸਰਾ ਲੱਗਦਾ ਜੀ, ਬਾਕੀ ਕਿਸੇ ਨੂੰ ਭੇਜੋ ਜੀ। ਇਹ ਗੋਲ ਤੁਸੀਂ ਕਰਾਇਆ ਜਿਹੜਾ।
ਬੇਟਾ, ਸਾਹਮਣੇ ਦੇਖੋ।
ਹਾਂਜੀ, ਮੈਚ ਨੰਬਰ ਤਿੰਨ ਅੰਡਰ ਨੌਂ।
ਰੁਪਈਏ ਦਾ ਜਿਹੜਾ ਕੈਸ਼ ਪ੍ਰਾਈਜ਼ ਵੀ ਨਾਲ ਬੈਸਟ ਪਲੇਅਰ ਦਾ। ਤੁਸੀਂ ਚਾਹੁੰਦੇ ਜੇ ਵੀ ਤੁਹਾਡੇ ਬੱਚੇ ਸਪੋਰਟਸ ਦੇ ਵਿੱਚ ਇੰਟਰਨੈਟ ਦਿੱਤਾ ਗਿਆ ਜੀ। ਕੋਈ ਨਹੀਂ ਬੇਟਾ, ਤੈਨੂੰ ਫਿਰ ਦੇ ਦੇਂਗੇ। ਸੈਕੰਡਰੀ ਸਕੂਲ ਫ਼ਰੀਦਕੋਟ, ਮੇਰਾ ਬ੍ਰਦਰ ਹੈ ਬੇਟਾ। ਇੱਕ ਮਿੰਟ ਜੀ। ਕੁਮਾਰ ਜੀ।
ਹਾਂਜੀ ਸਰ।
ਸਾਡੇ ਗਰਾਊਂਡ ਦੀ ਪ੍ਰੋਡਕਸ਼ਨ ਹੈ, ਇੰਟਰਨੈਸ਼ਨਲ ਡਾਈਟ ਹੈ ਉਹ।
ਹਾਂਜੀ ਸਰ, ਸਾਹਮਣੇ ਦੇਖ।
ਉਹ ਬੇਟਾ, ਕੱਪ ਨੂੰ ਵੀ ਹੱਥ ਪਾਲਾ।
ਨੂੰ ਜਿਹੜੀਆਂ ਦਿੱਤੀਆਂ ਗਈਆਂ। ਇੱਕ ਵਾਰੀ ਸ਼ਵਿੰਦਰ ਸਿੰਘ ਜੀ, ਦਸ ਬਾਰਾਂ ਸਾਲ ਸਾਡੇ ਕੋਲ ਇਸੇ ਗਰਾਊਂਡ ਦੇ ਵਿੱਚ ਰਹੇ ਨੇ। ਇਹਦਾ ਕੈਸ਼ ਪ੍ਰਾਈਜ਼।
Okay sir.
ਹਾਂਜੀ, ਲਾਸਟ ਦੇ ਵਿੱਚ ਅਸੀਂ ਕਰ ਲਓ ਵੱਡੇ ਮੋਮੈਂਟੋ।
ਹਾਂਜੀ ਸਰ, ਹਾਂਜੀ ਸਰ।
ਸ਼ੁਕਰਗੁਜ਼ਾਰ ਹਾਂ, ਕਿਸੇ ਚੀਜ਼ ਦਾ ਤਸੱਵੁਰ ਨਹੀਂ ਕਰ ਸਕਦੇ। ਇੱਕ ਵਾਰੀ ਕੋਚ ਸਾਹਿਬ ਦੇ
ਬਹੁਤ ਚੰਗਾ ਲੱਗ ਰਿਹਾ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਇਹ ਸੱਤਵਾਂ ਜਿਹੜਾ ਸਾਡਾ ਇਹ ਟੂਰਨਾਮੈਂਟ ਹੈ ਅਤੇ ਕੋਈ ਵੀ ਚੀਜ਼ ਹੈ, ਇੱਕ ਵਾਰੀ ਸ਼ੁਰੂ ਕਰਨੀ ਕਿਤੇ ਨਾ ਕਿਤੇ ਆਸਾਨ ਹੁੰਦੀ ਆ, ਉਸ ਨੂੰ ਨਿਰੰਤਰ ਚਲਾਈ ਰੱਖਣਾ ਇਹ ਬਹੁਤ ਵੱਡੀ ਗੱਲ ਹੈ। ਸਰ ਉਹਨਾਂ ਦੀ, ਬਲਜਿੰਦਰ ਸਰ ਉਹਨਾਂ ਦੀ, ਸਾਰੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨਾਂ ਦੀ, ਸਾਰੀ ਟੀਮ ਲਈ ਇਹ ਬਹੁਤ ਵੱਡਾ ਕਾਰਜ ਹੈ ਅਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਅਤੇ ਆਸ ਕਰਦਾ ਇਹ ਇਸੇ ਤਰ੍ਹਾਂ ਲਗਾਤਾਰ ਅੱਗੇ ਵੀ ਜਿਹੜਾ ਉਹ ਚੱਲਦਾ ਰਹੂਗਾ।
ਹਾਕੀ ਟੂਰਨਾਮੈਂਟ ਦਾ ਅਸੀਂ ਆਰਗੇਨਾਈਜ਼ ਕਰਦੇ ਹਾਂ। ਇਸ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਨ ਦਾ ਜਿਹੜਾ ਮੇਨ ਮੋਟਿਵ ਇਹ ਹੈ ਵੀ ਅਸੀਂ ਫ਼ਰੀਦਕੋਟ ਦੀ ਹਾਕੀ ਦੇ ਨਾਲ ਨਾਲ ਪੰਜਾਬ ਤੇ ਇੰਡੀਆ ਦੀ ਹਾਕੀ ਨੂੰ ਵੀ ਕੁਛ ਨਾ ਕੁਛ ਕੰਟਰੀਬਿਊਟ ਕਰੀਏ। ਉਸੇ ਲਈ ਅਸੀਂ ਇਹ ਟੂਰਨਾਮੈਂਟ ਆਰਗੇਨਾਈਜ਼ ਕਰਦੇ ਹਾਂ। ਤੇ ਮੇਰਾ ਜਿਹੜਾ ਹੈਗਾ ਇੱਕ ਪ੍ਰੋਮਿਸ ਹੈ ਇਸ ਗਰਾਊਂਡ ਨੂੰ, ਆ ਕੋਚ ਸਾਹਿਬ ਖੜੇ ਇਹਨਾਂ ਦੀ ਹਾਜ਼ਰੀ ਦੇ ਵਿੱਚ, ਵੀ ਬੜੀ ਜਲਦੀ ਇੱਥੋਂ ਦੂਸਰਾ ਰੁਪਿੰਦਰਪਾਲ ਜ਼ਰੂਰ ਨਿਕਲੂਗਾ ਤੇ ਮੈਡਲ ਦੇ ਕਲਰ ਵੀ ਬਦਲਣਗੇ। ਅਸੀਂ ਓਲੰਪਿਕਸ ਦੇ ਵਿੱਚੋਂ ਪਰਮਾਤਮਾ ਨੇ ਸੁੱਖ ਰੱਖਿਆ ਤੇ ਗੋਲਡ ਵੀ ਲੈ ਕੇ ਆਵਾਂਗੇ। ਸੋ ਇਸੇ ਮੋਟਿਵ ਨੂੰ ਅਸੀਂ ਮੁੱਖ ਰੱਖ ਕੇ ਇਹ ਟੂਰਨਾਮੈਂਟ ਕਰਵਾਉਂਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਪਲੇਅਰ ਹੈ ਉਸ ਗਰਾਊਂਡ ਦੇ ਨਾਲ ਜੁੜਨ, ਹਾਕੀ ਖੇਡਣ ਤੇ ਫ਼ਰੀਦਕੋਟ ਦੀ ਧਰਤੀ ਦਾ ਨਾਮ, ਪੰਜਾਬ ਦੀ ਧਰਤੀ ਦਾ ਨਾਮ, ਹਿੰਦੁਸਤਾਨ ਦੀ ਧਰਤੀ ਦਾ ਨਾਮ ਰਾਸ਼ਟਰੀ ਪੱਧਰ ਤੇ ਓਲੰਪਿਕ ਲੈਵਲ ਤੇ ਰੌਸ਼ਨ ਕਰਨ। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਇਵੈਂਟ ਹੈ ਰੈਗੂਲਰ ਬੇਸ ਤੇ ਆਰਗੇਨਾਈਜ਼ ਕੀਤਾ ਜਾਵੇ। ਇਹ ਅ- ਅਗਲੇ ਸਾਲ ਪ੍ਰੋਮਿਸ ਹੈ ਵੀ ਅਸੀਂ ਇਹਦਾ ਜਿਹੜਾ ਕੈਸ਼ ਪ੍ਰਾਈਜ਼ ਹੈ ਹੋਰ ਵਧਾਵਾਂਗੇ ਤਾਂ ਕਿ ਵੱਧ ਤੋਂ ਵੱਧ ਲੋਕ ਇਹਦੇ ਵੱਲ ਅਟਰੈਕਟ ਹੋਣ ਤੇ ਜਿਹੜਾ ਇਹ ਟੂਰਨਾਮੈਂਟ ਹੋਰ ਜ਼ਿਆਦਾ ਸਕਸੈਸਫੁਲ ਆਰਗੇਨਾਈਜ਼ ਹੋਵੇ। ਸੋ ਪ੍ਰਮਾਤਮਾ ਨੇ ਸਾਨੂੰ ਜਿਹੜਾ ਹਾਕੀ ਦੀ ਫੀਲਡ ਨਾਲ ਜੋੜਿਆ ਤੇ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਇਸ ਗੇਮ ਨੂੰ ਕੁਛ ਨਾ ਕੁਛ ਜਿਹੜਾ ਵਾਪਸ ਜ਼ਰੂਰ ਕਰੀਏ।